ਤੇ ਸੋਹਣੀ ਕਹਿੰਦੀ ਆ ਘੜੇ ਨੂੰ, ਕਹਿੰਦੀ ਆ, ਵੀਰ ਮਰੇ ਉਸ ਘੜਾ ਵਟੇਂਦੜੀ ਦਾ, ਵੇ ਜਿਹੜੀ ਅਸਾਂ ਵਿਛੋੜ ਨਿਹਾਲ ਹੋਈ। ਆ ਕੇ ਵੇਖ ਲੈ ਮੱਝੀ ਵਾਲਿਆ ਵੇ। ਮੱਝੀ ਵਾਲ ਮਹੀਂਵਾਲ ਨੂੰ ਕਹਿੰਦੀ ਸੀ। ਆ ਕੇ ਵੇਖ ਲੈ ਮੱਝੀ ਵਾਲਿਆ ਵੇ, ਜੋ ਕੁਝ ਸੋਹਣੀ ਨਿਮਾਣੀ ਦੇ ਨਾਲ ਹੋਈ। ਘੜੇ ਨੂੰ ਕਹਿੰਦੀ ਆ, ਵੇ ਭੰਨ ਸੁੱਟਾਂ ਤੈਨੂੰ ਚੂਰ ਕਰ ਦਿਆਂ ਮਿੱਟੀ ਦਿਆ ਘੜਿਆ, ਵੇ ਤੂੰ ਚੜ੍ਹ ਬਹਿਨਾ ਮਹਿਬੂਬਾਂ ਦੀ ਢੱਕ ਏ। ਘੜਾ ਅੱਗਿਓਂ ਕਹਿੰਦਾ, ਨੀ ਭੰਨ ਨਾ ਸੁੱਟੀਂ, ਸਾਨੂੰ ਚੂਰ ਨਾ ਕਰ ਦੇਈਂ ਸੋਹਣੀਏ। ਅਸਾਂ ਬੜੇ ਬੜੇ ਦੁੱਖ ਪਾਏ, ਪਹਿਲਾਂ ਚੋਟ ਕਹੀਆਂ ਦੀ ਖਾਧੀ, ਮਿੱਟੀ ਪੁੱਟਦੇ ਨਾ ਕਹੀਆਂ ਨਾਲ, ਪਹਿਲਾਂ ਚੋਟ ਕਹੀਆਂ ਦੀ ਖਾਧੀ, ਫਿਰ ਸਾਡੇ ਪਿੰਨੇ ਚਾ ਖੂਬ ਦਵਾਏ। ਚੁੱਕ ਘਮਿਆਰ ਚੱਕਰ ਪਰ ਧਰਿਆ, ਨੀ ਉਹਨੇ ਗੇੜੇ ਚਾ ਖੂਬ ਦਵਾਏ।